ਚੈਨਲ The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਸਵਾਗਤ। ਜਿਵੇਂ ਕਿ ਜਗਤ ਪਿਤਾ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦਾ 538ਵਾਂ ਵਿਆਹ ਪੁਰਬ ਬਟਾਲਾ 'ਚ 30 ਅਗਸਤ ਨੂੰ ਮਨਾਇਆ ਜਾਣਾ ਹੈ ਅਤੇ ਜੇਕਰ ਗੱਲ ਕਰੀਏ ਤਾਂ ਬਟਾਲਾ ਦੇ ਵਿਧਾਇਕ, ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਲਗਾਤਾਰ ਉਹ ਅੱਗੇ ਹੋ ਕੇ ਸਾਰੇ ਕੰਮਾਂ ਦਾ ਜਾਇਜ਼ਾ ਲੈ ਰਹੇ ਹਨ। ਬੀਤੇ ਇੱਕ ਦਿਨ ਪਹਿਲਾਂ ਵੀ ਤੁਸੀਂ ਵੇਖਿਆ ਹੈ ਕਿ ਸੋਸ਼ਲ ਮੀਡੀਆ ਔਰ ਬਾਕੀ ਚੈਨਲਾਂ ਉੱਪਰ ਖਬਰ ਚੱਲੀ ਸੀ, ਇੱਕ ਅਧਿਕਾਰੀ ਨੂੰ ਡਾਂਟ ਲਾਉਂਦੇ ਨਜ਼ਰ ਆਏ ਸਨ। ਅੱਜ ਵੀ ਉਹ ਦੇਰ ਸ਼ਾਮ ਜਦੋਂ ਆਪਣੇ ਸਾਰੇ ਹੀ ਅਧਿਕਾਰੀਆਂ ਨੂੰ ਨਾਲ ਲੈ ਕੇ ਸ਼ਹਿਰ ਵਿੱਚ ਵੱਖ-ਵੱਖ ਜਗ੍ਹਾ ਤੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਪਹੁੰਚੇ ਕਿ ਪ੍ਰਬੰਧ ਕਿਸ ਤਰ੍ਹਾਂ ਦੇ ਹਨ, ਇਸ ਜਗ੍ਹਾ ਤੇ ਪਹੁੰਚੇ ਜਿੱਥੇ ਗੁਰਦੁਆਰਾ ਸਾਹਿਬ ਹੈ, ਅਰਬਨ ਅਸਟੇਟ ਔਰ ਹਸਰੀ ਦਾ ਪੁਲ ਹੈ। ਇੱਥੇ ਕੂੜੇ ਦੇ ਢੇਰ ਵੱਡੇ ਪੱਧਰ ਤੇ ਪਾਏ ਗਏ ਔਰ ਸ਼ੈਰੀ ਕਲਸੀ ਵੱਲੋਂ ਐਸਡੀਐਮ ਨੂੰ ਮੌਕੇ ਤੇ ਸੱਦਿਆ ਗਿਆ ਔਰ ਇੱਕ ਅਧਿਕਾਰੀ ਨੂੰ ਸਸਪੈਂਡ ਕੀਤਾ ਗਿਆ। ਨਾਲ ਉਹਨਾਂ ਕਿਹਾ ਹੈ ਕਿ ਕੁਤਾਹੀ ਬਰਦਾਸ਼ਤ ਨਹੀਂ ਹੋਏਗੀ, ਕਿਉਂਕਿ ਅਸੀਂ ਜਗਤ ਪਿਤਾ ਸ਼੍ਰੀ ਗੁਰੂ ਨਾਨਕ ਦੇਵ ਦਾ ਵਿਆਹ ਪੁਰਬ ਵਧੀਆ ਢੰਗ ਨਾਲ ਮਨਾਉਣਾ ਹੈ। ਕੀ ਕੁਝ ਕਿਹਾ, ਸੁਣਦੇ ਹਾਂ ਉਹਨਾਂ ਦੀ ਜ਼ਬਾਨੀ। ਵੇਖਦੇ ਰਹੋ ਚੈਨਲ ਦਾ RN news.
ਇੱਥੇ ਡਿਊਟੀ ਕਿਹਦੀ ਆ?
ਸਰ ਇਹਦਾ ਸਰ ਇਹਦਾ ਕੰਪੈਕਟਰ ਚੱਲਦਾ ਜੀ,
ਨਰੇਸ਼ ਨਾਲ ਗੱਲ ਕਰਨਾ।
ਹਾਂ,
ਟਰਾਲੀ ਵਾਲਾ ਨਹੀਂ ਆਉਂਦਾ ਸਰ ਇੱਧਰ, ਕੰਪੈਕਟਰ।
ਤੇ ਵੀ
ਕੰਪੈਕਟਰ ਉਹ ਕੀ ਕਰਦਾ, ਇਕੱਠਾ ਕਰਕੇ ਰੱਖ ਜਾਂਦਾ?
ਨਹੀਂ ਸਰ, ਉਹ ਚੁੱਕ ਕੇ ਸਰ ਕਰ।
ਡਿਊਟੀਆਂ ਕਿਹਦੀਆਂ?
ਸੁਪਰਵਾਈਜ਼ਰ ਕੌਣ ਹੈ? ਵਿਕਾਸ, ਸੁਪਰਵਾਈਜ਼ਰ ਕੌਣ ਹੈ ਇੱਥੇ?
ਸਰ, ਇਹ ਅਰਬਨ ਅਸਟੇਟ ਦਾ ਏਰੀਆ ਪੈਂਦਾ ਜੀ ਇੱਧਰ। ਸਰ, ਆਪਣੇ ਬੰਦਾ ਨਹੀਂ ਕੋਈ, ਆਪਣਾ ਚੇਤਨ ਉੱਧਰ ਹੈ ਜੀ।
ਆਪਣਾ ਕਿਉਂ ਨਹੀਂ ਲਾਇਆ ਇੱਥੇ?
ਸਰ, ਇਹ ਅਰਬਨ ਅਸਟੇਟ ਦਾ ਪੁੱਡਾ ਦੇ ਅਪਰੂਵ ਹੈ ਸਰ, ਆਪਾਂ ਨਹੀਂ ਆਉਂਦਾ ਜੀ ਇੱਧਰ ਬੰਦਾ।
ਨਹੀਂ ਨਹੀਂ, ਪਰ ਆਹ ਰੋਡ ਕਿਹਦੀ ਆ?
ਕਾਰਪੋਰੇਸ਼ਨ ਚ ਆਇਆ ਤਾਂ।
ਨਹੀਂ ਸਰ, ਹੈ ਕੋ ਆਪਣੀ ਸਫਾਈ ਨਹੀਂ ਕਰਾਉਂਦੇ ਜੀ ਆਪਾਂ ਅੰਦਰ ਦੇ।
ਯਾਰ, ਹੱਥ ਚੱਕਣਾ ਨਾ ਅੰਦਰ ਹੀ, ਘਰਾਂ ਦੀ ਥੋੜੀ ਕਹਿ ਰਿਹਾ ਮੈਂ।
ਇਹ ਸਰ ਸਪੈਸ਼ਲ ਕੰਪੈਕਟਰ ਭੇਜ ਕੇ ਚੁਕਾਈਦਾ ਜੀ, ਚੁਕਾਈਦਾ।
ਤਾਂ ਫਿਰ ਚੁਕਾਇਆ ਕਿਉਂ ਨਹੀਂ ਹੈ?
ਉਹਦੇ ਰੂਟ ਸਰ, ਅਸੀਂ 2 ਦਿਨ ਹੋ ਗਏ ਰੂਟ ਹੀ ਕਰਨੇ ਜੀ, ਜਿਹੜੇ ਬਾਬੇ ਦੇ ਵਿਆਹ ਦਾ ਰੂਟ ਹੀ।
ਉਹ ਯਾਰ, ਇਹਦਾ ਕੂੜਾ ਪੁਰਾਣਾ ਕੂੜਾ ਹੈ ਤਾਂ।
ਕਿੰਨਾ ਚਿਰ ਹੋ ਗਿਆ ਕੂੜੇ ਨੂੰ? ਇਹ ਕਿੰਨੀਆਂ ਫੋਟੋਆਂ ਪੈ ਗਈਆਂ ਵੀ ਆ ਕੂੜਾ ਆ ਸਾਰੀ ਰੋਡ ਆ।
ਚੁਕਾਇਆ ਵੀ ਜਨਾਬ, ਚੁਕਾਈ ਨਾਲ ਨਾਲ ਚੁਕਾਈਦਾ ਸਰ। ਬਿਲਕੁਲ ਬਿਲਕੁਲ ਸਰ, ਬਿਲਕੁਲ ਸਰ।
ਠੀਕ ਆ, ਪਤਾ ਨਾ ਥੋੜਾ ਜਿਹਾ ਢੇਰ ਹੀ ਕਿੰਨਾ ਵੱਡਾ ਕਰਤਾ।
ਇਹ ਅਰਬਨ ਅਸਟੇਟ ਵਾਲੀ ਸਰ ਸੁੱਟੀ ਜਾਂਦੇ
ਜੇ ਤੁਹਾਡੇ ਵੱਲ ਮੇਅਰ ਦਾ ਨਹੀਂ ਧਿਆਨ ਤੇ ਕਮ ਸੇ ਕਮ ਤੁਹਾਡਾ ਨਿੱਜੀ ਫਰਜ਼ ਨਹੀਂ ਬਣਦਾ ਕੰਮ ਕਰਨਾ?
ਉਹ ਸਰ, 2-3 ਦਿਨ ਹੋ ਗਏ ਰੂਟ ਦੇ ਸਰ, ਰੂਟ ਦਾ।
ਫਰਜ਼ ਬਣਦਾ ਕਿ ਨਹੀਂ ਬਣਦਾ?
ਬਿਲਕੁਲ ਸਰ, ਬਿਲਕੁਲ।
ਹੂੰ, ਦੱਸੋ ਮੈਨੂੰ ਕੀ ਜਵਾਬ ਹੈ ਇਹਦਾ?
ਇਹ ਸਰ।
ਸਰ ਸਾਡਾ
ਸਰ ਕੀ ਕਰਨ ਇੱਥੇ? ਸਰ ਕੀ ਕਰਨਾ?
ਸਰ ਲੱਗੇ ਸਰ ਅਸੀਂ ਪਾਲਕੀ ਸਾਹਿਬ ਵਾਲੇ ਸਰ ਰਸਤੇ ਦਾ ਸਰ ਉੱਥੇ ਲੱਗੇ ਸਰ, 4 ਦਿਨਾਂ ਤੋਂ ਉੱਧਰ ਲੱਗੇ।
ਇਹਦਾ ਜਵਾਬ ਦਿਓ ਮੈਨੂੰ। ਪਾਲਕੀ ਸਾਹਿਬ ਬਟਾਲਾ ਜਿਹੜਾ ਮੇਲਾ ਚੱਲਦਾ ਨਾ, ਜਿਹੜਾ ਬਾਬਾ ਜੀ ਦਾ ਵਿਆਹ, ਸਾਰਾ ਸ਼ਹਿਰ ਭਰਿਆ ਹੁੰਦਾ। ਤੁਹਾਨੂੰ ਪਹਿਲੀ ਵਾਰੀ ਇਹ ਕੰਮ ਕਰਨ ਲੱਗਿਆ?
ਨਹੀਂ ਨਹੀਂ ਸਰ।
ਕਿੰਨੇ ਬਾਬਾ ਜੀ ਦੇ ਵਿਆਹ ਵੇਖਿਆ ਆਪਾਂ?
ਦੋ ਸਰ।
ਫਿਰ
ਕੋਈ ਨਹੀਂ, ਕਰਾਣੇ ਸਰ, ਸਵੇਰੇ ਕਰਾ
ਦੱਸ ਮੈਨੂੰ।
ਕਰਵਾਣੇ ਸਰ।
ਨਹੀਂ ਨਹੀਂ, ਸਵੇਰੇ ਤੇ ਹੁਣ ਮੈਂ ਆਪੇ ਕਰਾ ਲੂੰ, ਉਹ ਤਾਂ ਮੈਂ ਕਰਾ ਲੂੰਗਾ। ਨਹੀਂ ਨਹੀਂ ਕਮਿਸ਼ਨਰ ਸਾਹਿਬ, ਮੇਰੇ ਹੱਥ ਖੜੇ, ਇਹਨੂੰ ਤਾਂ ਸਸਪੈਂਡ ਕਰੋ।
ਹਾਂਜੀ ਜੀ ਜੀ,
ਠੀਕ ਹੈ ਆ, ਮੈਂ ਤੁਹਾਨੂੰ ਇਹ ਡਿਊਟੀ ਤੇ ਨਹੀਂ ਮੈਨੂੰ ਹਾਜ਼ਰ ਚਾਹੀਦਾ ਬੰਦਾ, ਇਹ ਨਹੀਂ ਹਾਜ਼ਰ ਚਾਹੀਦਾ।
ਠੀਕ ਹੈ।
ਤੂੰ ਚੱਲ ਕਰ ਆਰਾਮ ਤੂੰ, ਠੀਕ ਹੈ, ਤੂੰ ਆਰਾਮ ਕਰ, ਤੂੰ ਨੌਕਰੀ ਕਰਨ ਦੇ ਕਾਬਿਲ
ਠੀਕ ਹੈ।
ਐਮਐਲਏ ਸਾਹਿਬ, ਅਸੀਂ ਕਮਿਸ਼ਨਰ ਸਾਹਿਬ ਨੂੰ ਲੈਟਰ ਵੀ ਦੇ ਕੇ ਆਏ ਇਸ ਚੀਜ਼ ਦਾ, ਤੇ ਵੇਖ ਲਓ ਸਾਡੇ ਹਾਲਾਤ, ਵੇਖ ਲਓ ਕਿੱਦਾਂ ਦੇ।
ਨਹੀਂ ਹੈਗਾ। ਹੂੰ ਹੂੰ ਹੂੰ
ਅਸੀਂ ਖੁਦ 5-500 ਰੁਪਇਆ ਦੇ ਕੇ
ਜਵਾਬ ਦੇ।
ਜਵਾਬ ਦੇ, ਜਵਾਬ ਦੇ।
ਟਰਾਲੀਆਂ ਚੁਕਾਉਣ ਡਏ ਇੱਥੋਂ। ਇਹ ਗੁਰਦੁਆਰਾ ਸਾਹਿਬ ਆ, ਜੇ ਤੁਸੀਂ ਗੁਰਦੁਆਰਾ ਸਾਹਿਬ ਨੂੰ ਨਹੀਂ ਬਖਸ਼ਣ ਡਏ ਤਾਂ ਤੁਸੀਂ ਹੋਰ ਦੱਸੋ ਕਿਹਦਾ ਕੰਮ ਕਰੋਗੇ ਸ਼ਹਿਰ ਦੇ ਵਿੱਚ?
ਆਹ ਗੁਰੂ ਘਰ ਹੈ ਇੱਥੇ।
ਮੇਰੀ ਗੱਲ ਸੁਣ ਲਓ, ਇੱਕ ਮਹੀਨਾ ਹੋ ਗਿਆ ਐਮਐਲਏ ਸਾਹਿਬ, ਇੱਕ ਮਹੀਨਾ ਹੋ ਗਿਆ ਜੀ ਮੈਨੂੰ, ਇੱਕ ਮਹੀਨਾ ਹੋ ਗਿਆ ਤਰਲੇ ਮਾਰਦਿਆਂ ਕਿ ਵੇਖੋ ਇਹ ਰੋਡ ਦਾ ਹਾਲ ਕੀ ਆ ਉਹਦਾ।
ਸਰ, ਇਹ ਤੁਹਾਡੇ ਬੇਨਤੀ ਸੁਣੋ, ਇਹ ਸਰ
ਵੇਖੋ ਇੱਥੇ ਸਾਰਾ ਇੰਨਾ ਗਦਰ ਪਿਆ, ਬਾਬੇ ਦਾ ਵਿਆਹ ਵਾ ਸੀ, ਇੱਕ ਬਾਬੇ ਦੇ ਵਿਆਹ ਤੇ ਤੁਹਾਨੂੰ ਪਤਾ ਵੀ ਸਾਰੇ ਪੰਜਾਬ ਦਾ ਅਖੰਡ ਕੀਰਤਨੀ ਜਥਾ ਪਲੱਸ ਡਾਕਟਰ ਸ਼ਿਵ ਸਿੰਘ ਹੋਣਾ ਦੇ 3 ਦਿਨ ਦੇ ਕੀਰਤਨ ਦਰਬਾਰ ਚੱਲਣ ਡਏ ਜੀ। ਇਹ ਸਾਡੀ ਹਾਲਾਤ ਇਹ ਵੇਖਣਗੇ ਆਣ ਕੇ?
ਐਪਲੀਕੇਸ਼ਨ
ਪਹਿਲਾਂ ਦੱਸੋ ਪਹਿਲਾਂ।
ਕਿਹਨੂੰ ਕਿਹਨੂੰ ਐਪਲੀਕੇਸ਼ਨ ਦਿੱਤੀ ਸਰ?
ਸਭ ਤੋਂ ਨਕਮੀ ਰੋਡ ਹੋ ਗਈ।
ਐਪਲੀਕੇਸ਼ਨ ਸਰਦਾਰ ਜੀ ਕਿਹਨੂੰ ਦਿੱਤੀ ਸੀ?
ਹਾਂਜੀ,
ਕਿਹਨੂੰ ਦਿੱਤੀ?
ਯਾਰ ਐਪਲੀਕੇਸ਼ਨ ਨੂੰ ਛੱਡ, ਕਿਹਨੂੰ ਦਿੱਤੀ ਆ?
ਕਮਿਸ਼ਨਰ ਸਾਹਿਬ ਨੂੰ ਐਪਲੀਕੇਸ਼ਨ ਦੇ ਕੇ ਆਇਆ ਸਾਡਾ ਪ੍ਰਧਾਨ ਜੀ।
ਤੂੰ ਇੰਚਾਰਜ ਆ ਇੱਥੋਂ ਦਾ,
ਫਿਰ
ਤੈਨੂੰ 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 ਐਪਲੀਕੇਸ਼ਨ ਦੀ ਲੋੜ ਆ?
ਜਗਦੀਪ।
ਨਹੀਂ ਨਹੀਂ ਸਰ, ਮੈਂ ਵੈਸੇ ਪੁੱਛਦਾ ਵੀ ਕਹਿੰਦੇ ਐਪਲੀਕੇਸ਼ਨ ਦੇ ਗਏ, ਮੈਂ ਕਿਹਾ
ਪੁੱਛੋ ਤੁਸੀਂ, ਆਪਣੀ ਡਾਇਰੀ ਲਵਾ ਕੇ ਐਪਲੀਕੇਸ਼ਨ ਦੇ ਕੇ ਆਏ ਤੁਹਾਡੇ ਦਫ਼ਤਰ, ਕਮਿਸ਼ਨਰ ਸਾਹਿਬ ਦੇ ਦਫ਼ਤਰ।
ਨਹੀਂ ਨਹੀਂ, ਤੇ ਆਪਣੀ ਜ਼ਿੰਮੇਵਾਰੀ ਕੀ ਬਣਦੀ ਹੈ?
ਫਿਰ
ਕਿੰਨੀਆਂ ਟੀਮਾਂ ਨੇ ਆਪਣੀਆਂ?
ਸਰ 3 ਦਿਨ ਹੋ ਗਏ ਸਰ ਅਸੀਂ ਬਾਬਾ ਜੀ ਦਾ।
ਜੇ ਮੈਂ ਐਮਐਲਏ ਆ, ਮੇਰਾ ਫਰਜ਼ ਬਣਦਾ ਮੇਰੇ ਪਿੰਡ ਦੇ ਸਰਪੰਚ ਵੇਖਣੇ, ਮੈਂ ਐਮਸੀ ਵੇਖਣਾ, ਠੀਕ ਹੈ ਨਾ? ਤੇ ਜੇ ਤੈਨੂੰ ਜ਼ਿੰਮੇਵਾਰੀ ਸ਼ਹਿਰ ਦੀ ਦਿੱਤੀ ਹੈ ਤੇ ਇਹ ਐਪਲੀਕੇਸ਼ਨਾਂ ਵੇਖਣੀ ਆਪਾਂ, ਆਪਣੀ ਜ਼ਿੰਮੇਵਾਰੀ ਨਹੀਂ ਕੋਈ ਵੀ।
ਇਹਨਾਂ ਨੇ ਸਰ ਪਹਿਲਾਂ ਕਿਹਾ ਸੀ ਵੀ 15 ਅਗਸਤ ਤੱਕ ਅਸੀਂ ਬਿਜ਼ੀ ਹਾਂ, ਸਾਨੂੰ 15 ਅਗਸਤ ਤੱਕ ਨਾ ਕੋਈ।
ਜਿਨ੍ਹਾਂ ਨੇ ਸਰ ਉੱਥੇ ਕਰਨਾ।
ਦੇਖੋ, ਮੈਂ ਤੁਹਾਨੂੰ ਅੱਗੇ ਇੱਕ ਬੇਨਤੀ ਕਰਦਾ ਹੁੰਦਾ ਵੀ ਸ਼ਹਿਰ ਪਿਆਰਾ ਹੈ ਸਾਡੇ, ਮੈਨੂੰ ਮੇਰੇ ਬਟਾਲੇ ਹਲਕੇ ਦੇ ਲੋਕ ਪਿਆਰੇ ਨੇ। ਜੇ ਉਹ ਸੁਖੀ ਨਹੀਂ, ਉਹ ਖੁਸ਼ ਨਹੀਂ, ਤੇ ਫਿਰ ਜਿਹੜਾ ਅਫਸਰ ਦੀ ਜਿਹੜੀ ਕਮੀ ਹੋਊਗੀ, ਆਪਾਂ ਉਹ ਕਮੀ ਨੂੰ ਬਾਹਰ ਕੱਢ ਕੇ ਉਹ ਸਾਈਡ ਤੇ ਜ਼ਰੂਰ ਕਰਾਂਗੇ। ਸੋ ਜਾਣ ਬੁੱਝ ਕੇ ਮੈਂ ਕਹਿ ਸਕਦਾ ਵੀ ਜਿਹੜਾ ਸਾਰਾ ਤੰਤਰ ਹੁੰਦਿਆਂ ਹੋਇਆਂ ਵੀ ਜੇ ਬੰਦਾ ਕੰਮ ਨਾ ਕੋਈ ਕਰ ਪਾਵੇ ਤੇ ਫਿਰ ਉਹਦੀ ਨੀਅਤ 'ਚ ਖੋਟ ਆ। ਸੋ ਜਿਹੜੇ ਜਿਹੜੇ ਨੀਅਤ 'ਚ ਖੋਟ ਵਾਲਾ, ਉਹ ਤੇ ਹੁਣ ਨਹੀਂ ਆਪਾਂ ਕਿ ਹਰ ਹਾਲ ਦੇ ਵਿੱਚ ਜਿਹੜਾ ਬਖਸ਼ਿਆ ਨਹੀਂ ਜਾਊਗਾ। ਸੋ ਬਟਾਲੇ ਨੂੰ ਤਗੜੇ ਕਰਾਂਗੇ, ਤਰੱਕੀ 'ਚ ਲੈ ਕੇ ਜਾਵਾਂਗੇ, ਕਿਉਂਕਿ ਕੱਲੀ ਕੱਲੀ ਚੀਜ਼ ਵਾਚ ਕਰ ਰਹੇ ਹਾਂ। ਹਾਲੇ ਸ਼ਹਿਰ ਦਾ ਥੋੜੀ ਜਿਹੀ ਮੈਨੂੰ ਦਿੱਕਤ ਆ ਰਹੀ ਹੈ ਕਿਉਂਕਿ ਕਾਰਪੋਰੇਸ਼ਨ ਪ੍ਰੋਪਰਲੀ ਮੇਰੇ ਅੰਡਰ ਨਹੀਂ ਆ। ਜਦੋਂ ਸਾਡੀ ਪਾਰਟੀ ਦੇ ਅੰਡਰ ਆ ਗਈ, ਉਸ ਤੋਂ ਬਾਅਦ ਜਿਹੜਾ ਵਾ ਵੀ ਇਹ ਸਾਰਾ ਹੀ ਜਿਹੜਾ ਕੰਮ ਹੈ ਤੇ ਫਿਰ ਲੋਕਾਂ ਦੀ ਟੈਨਸ਼ਨ ਨਹੀਂ, ਫਿਰ ਸਾਡੇ ਆਪਣੇ ਬੰਦਿਆਂ ਦੀ ਟੈਨਸ਼ਨ। ਦੇਖੋ, ਮੈਂ ਅੱਗੇ ਉਦੋਂ ਮੈਂ ਵੀਡੀਓ ਵੀ ਪਾ ਦਿੱਤੀ, ਮੈਂ ਉਹਦੇ ਚ ਦੱਸ ਦਿੱਤਾ। ਸੋ ਕਹਿਣ ਦਾ ਭਾਵ ਸਿਆਸਤਾਂ ਸੋਹਣੀਆਂ ਲੱਗਦੀਆਂ ਨੇ, ਕੰਮਾਂ ਕਾਰਾਂ। ਮੈਂ ਤੇ ਉਦੋਂ ਹੀ ਦੱਸਤਾ ਸੀ ਵੀ ਇੱਕ ਜਦੋਂ ਔਖਾ ਸਮਾਂ ਆਵੇ ਨਾ ਕੋਈ, ਤੇ ਆਗੂਆਂ ਦਾ ਫਰਜ਼ ਹੁੰਦਾ ਵੀ ਸ਼ਹਿਰ ਨੂੰ ਕਹਿਣਾ ਪਰਵਾਹ ਨਾ ਕਰੋ, ਤੁਹਾਡੇ ਨਾਲ ਖਲੋਤੇ ਆ ਜੀ। ਉੱਥੇ ਪਾਰਟੀਬਾਜ਼ੀ ਨਹੀਂ ਹੋਣੀ ਚਾਹੀਦੀ। ਪਰ ਜਦੋਂ ਐਸੇ ਲੋਕ ਵੀ ਸਿਆਸਤਾਂ ਕਰਨ ਡਹਿ ਪੈਣ, ਫਿਰ ਉਹਨਾਂ ਦੇ ਅੰਦਰ ਜਿਹੜਾ ਹੁੰਦਾ ਨਾ, ਉਹ ਲੋਕਾਂ ਨੂੰ ਬਾਹਰ ਨਜ਼ਰ ਆਉਂਦਾ ਵੀ ਇਹ ਕੀ ਸੋਚ ਦੇ ਮਾਲਕ ਆ। ਸੋ ਮੈਂ ਪ੍ਰੋਪਰਲੀ ਮੇਰੇ ਧਿਆਨ 'ਚ ਸੀ, ਮੈਂ ਕੰਮ ਕਰ ਰਿਹਾ ਸੀ। ਹੁਣ ਆਪਾਂ ਤੇ ਲੱਗੇ 7 ਵਜੇ ਦੇ ਸਵੇਰ ਦੇ, ਠੀਕ ਹੈ। ਹੁਣ ਇਹਨਾਂ ਨੂੰ ਜਾਗ ਆ ਗਈ 2 ਵਜੇ, ਆ ਵੇਖੋ ਜੀ ਲਾਲਾ ਲਾਲਾ ਕਰਕੇ ਤੇ 10 ਮਿੰਟਾਂ ਬਾਅਦ ਘਰੋਂ ਘਰੀ। ਸੋ ਕਹਿਣ ਦਾ ਭਾਵ ਇਹ ਹੈ ਵੀ ਕੰਮ ਤੇ ਹੁਣ ਵੀ ਪ੍ਰਸ਼ਾਸਨ ਹੀ ਕਰ ਰਿਹਾ, ਸਰਕਾਰ ਕਰ ਰਹੀ ਹੈ। ਸੋ ਇਹ ਆਉਂਦੇ ਨੇ ਘੜੀ ਦੀ ਘੜੀ ਨੰਬਰ ਬਣਾਉਣ ਵਾਸਤੇ, ਨੰਬਰ ਬਣਾ ਕੇ ਉਹਦੇ ਤੋਂ ਬਾਅਦ ਇਹਨਾਂ ਨੇ ਵਾਪਸੀ ਚਲੇ ਜਾਣਾ ਹੁੰਦਾ। ਪਰ ਲੋਕ ਸਿਆਣੇ ਨੇ, ਲੋਕਾਂ ਨੂੰ ਪਤਾ ਹੈ। ਆ ਹੁਣ ਮੈਂ ਜਦੋਂ ਬਟਾਲੇ ਆਇਆ ਤੇ ਬਟਾਲੇ ਦੇ ਕੀ ਹਾਲਾਤ ਸੀ, ਠੀਕ ਹੈ। ਸਾਰਾ ਮੇਰਾ ਸਫਾਈ ਕਰਮਚਾਰੀ ਵੀ ਮੇਰਾ ਪਰਿਵਾਰ ਨੇ, ਉਹ ਜਿੱਥੇ ਮੈਂ ਖੜੇ ਕਰਾਂ ਮੇਰੀ ਗੱਲ ਸੁਣਦੇ ਨੇ, ਮੰਨਦੇ ਨੇ। ਪਰ ਦੁੱਖ ਦੀ ਗੱਲ ਇਹ ਆ ਵੀ ਜਦੋਂ ਆਗੂ ਹੀ ਜਾਣ ਬੁੱਝ ਕੇ ਉਹਨਾਂ ਨਾਲ ਕੋਝੀਆਂ ਸਿਆਸਤਾਂ ਕਰੇ ਤੇ ਫਿਰ ਉਹ ਚੀਜ਼ਾਂ ਵਾਰਾ ਨਹੀਂ ਖਾਂਦੀਆਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜ਼ਮੀਨੀ ਲੀਡਰ ਕੀ ਹੁੰਦਾ, ਅਸਲ ਜ਼ਮੀਨੀ ਲੀਡਰ ਕੀ ਹੈ। ਮੇਰੇ ਨਾਲ ਕਈ ਸਰਪੰਚ ਸੀ ਉਹ ਉਸ ਏਰੀਏ ਦੇ, ਸਾਰੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਸੀ। ਲੋਕ ਕੀ ਕਹਿ ਰਹੇ ਸੀ? ਕਹਿੰਦੇ ਜੀ ਪਿੰਡ ਵਿੱਚ ਫਸੇ ਨੇ ਲੋਕ, ਉੱਪਰ ਨੇ ਉਹ, ਨਾ ਤੇ ਉਹਨਾਂ ਕੋਲ ਆਇਆ ਜਾ ਸਕਦਾ ਤੇ ਨਾ ਉਹ ਜਾਇਆ ਜਾ ਸਕਦਾ, ਉਹ ਆਪਣੇ ਪਿੰਡਾਂ 'ਚ ਹੀ ਨੇ ਤੇ ਉਹ ਰਾਸ਼ਨ ਤੋਂ, ਪਾਣੀ ਤੋਂ ਵਾਂਝੇ ਨੇ। ਉਹ ਕਹਿੰਦੇ ਜੀ ਕੀ ਇਹਦਾ ਹੱਲ ਕੀ ਕਰ ਸਕਦੇ ਆ? ਤੇ ਡੀਸੀ ਸਾਹਿਬ ਨੇ ਜਦੋਂ ਗੱਲ ਕੀਤੀ ਵੀ ਹੈਲੀਕਾਪਟਰ ਆਪਾਂ ਮੁਹੱਈਆ ਕਰਾ ਲਿਆ, ਕਹਿੰਦੇ ਵੀ ਉਹ ਕੋਈ ਗੱਲ ਨਹੀਂ। ਉਹ ਆਪ ਹੈਲੀਕਾਪਟਰ ਤੇ ਆਏ, ਇੱਥੋਂ ਗੱਡੀ 'ਚ ਬਹਿ ਕੇ ਗਏ ਨੇ, ਹੈਲੀਕਾਪਟਰ ਇੱਥੇ ਲੋਕਾਂ ਵਾਸਤੇ ਛੱਡ ਗਏ ਨੇ ਵੀ ਜਾ ਕੇ ਜਿਹੜਾ ਸਮਾਨ ਆ ਮੇਰਾ ਕੋਈ ਲੋਕ ਜਿਹੜੇ ਭੁੱਖੇ ਨਾ ਰਹਿਣ। ਸੋ ਇਹ ਹੁੰਦਾ ਜ਼ਮੀਨੀ ਲੀਡਰ। ਨਾ ਨਾ ਕਿੱਥੇ ਟਲੇ ਹੜ੍ਹ ਦੇ ਹਾਲਾਤ, ਹੁਣ ਇਹ ਸਿਆਸਤ ਦੀ ਕਲਾਕਾਰਾਂ ਨੂੰ ਚਾੜ੍ਹ ਦਿਓ ਫਿਰ ਲੈ ਆਉਣਗੇ। ਸੋ ਕਹਿਣ ਦਾ ਭਾਵ ਇਹ ਮੈਂ ਤੇ ਅੱਗੇ ਕਹਿਣਾ ਵੀ ਇਹ ਤੇ ਲੋਕ ਜਿਹੜੀ ਅਸਲ ਸਿਆਸਤ ਹੁੰਦੀ ਆ ਵੀ ਲੋਕਾਂ ਦੇ ਨਾਲ ਖੜਨਾ, ਅਸਲ ਸਿਆਸਤ ਹੁੰਦੀ ਆ ਵੀ ਤੁਹਾਡੇ ਨਾਲ ਆ ਯਾਰ, ਮਾੜੇ ਚੰਗੇ ਸਮੇਂ ਪਰਿਵਾਰ ਹੈ ਯਾਰ। ਬਸ ਉਹਨਾਂ ਨੂੰ ਇਹੋ ਆ ਵੀ ਤਗੜੇ ਹੋ ਕੇ ਬਾਬਾ ਜੀ ਦੇ ਵਿਆਹ ਦੀਆਂ ਡਿਊਟੀਆਂ ਜਿਹੜੀਆਂ ਨਿਭਾ ਰਹੇ ਆ। ਸੋ ਇਸ ਵਾਰ ਜਿਹੜੀ ਕੁਦਰਤੀ ਮੈਂ ਕਹਿ ਸਕਦਾ ਜਿਹੜੀ ਬਰਸਾਤ ਹੋਈ, ਠੀਕ ਆ, ਕਿਉਂਕਿ ਮੈਂ ਵੀ ਛੋਟੇ ਹੁੰਦੇ ਬੜੇ ਬਾਬਾ ਜੀ ਦੇ ਵਿਆਹ ਵੇਖਿਆ। ਪਹਿਲਾ ਵਿਆਹ ਮੈਂ ਹੁਣ ਪੰਘੂੜਿਆਂ ਵਾਲਿਆਂ ਕੋਲ ਚੱਲਾਂ, ਉਹਨਾਂ ਨੂੰ ਵੀ ਹੌਸਲਾ ਦੇਣ ਚੱਲਾਂ ਵੀ ਪਰਵਾਹ ਨਾ ਕਰਿਓ ਭਰਾਵਾ, 10 ਦਿਨ ਤੁਹਾਡੇ ਹੋਰ ਵਧਾ ਦਿਆਂਗੇ, ਤੁਹਾਡੀ ਜਿਹੜੀ ਕੋਈ ਕਸਰ ਨਹੀਂ ਰਹਿਣੀ ਚਾਹੀਦੀ। ਸੋ ਕਹਿਣ ਦਾ ਭਾਵ ਇੱਥੇ ਕੁਦਰਤ ਅੱਗੇ ਜ਼ੋਰ ਨਹੀਂ, ਬਰਸਾਤ ਆ ਗਈ, ਮੀਂਹ ਆ ਗਿਆ, ਉਹਦੇ ਕਰਕੇ ਫਿਰ ਲੋਕ ਜਿਹੜੇ ਨੇ ਉਹ ਨਿਕਲਣਾ ਘੱਟ ਜਾਂਦੇ ਨੇ। ਇਹ ਨਹੀਂ ਉਹਨਾਂ ਦੇ ਪੰਘੂੜਿਆਂ 'ਚ ਕਮੀ ਹੈ, ਇਹ ਨਹੀਂ ਉੱਥੇ ਕੋਈ ਦਿੱਕਤ ਹੈ, ਪਰ ਉੱਥੇ ਕਮੀ ਕੀ ਹੈ ਵੀ ਲੋਕ ਫਿਰ ਘੱਟ ਆਉਂਦੇ ਨੇ। ਪਰ ਇਹ ਆ ਵੀ ਨਾਲ ਖਲੋਤੇ ਆ, ਹਰ ਮਾਤੜ ਸਾਥ ਜਿਹੜਾ ਪਰਿਵਾਰ ਆ ਉਹ ਸਾਡਾ ਪਰਿਵਾਰ ਆ, ਤਗੜੇ ਆ, ਉਹਨਾਂ ਦੇ ਨਾਲ ਤਗੜੇ ਹੋ ਕੇ ਖੜੇ ਆ, ਚਟਾਨ ਬਣ ਕੇ, ਪਰਵਾਹ ਕੋਈ ਨਹੀਂ ਉਹਨਾਂ। ਲੱਗੇ ਆ ਦੇਖੋ ਡਿਊਟੀਆਂ ਤੇ 24 ਘੰਟੇ ਜੀ, ਠੀਕ ਹੈ ਜੀ। ਸਾਨੂੰ ਤੇ ਖੁਸ਼ੀ ਹੁੰਦੀ ਹੈ ਵੀ ਜਿਸ ਤਰ੍ਹਾਂ ਇੱਕ ਜਦੋਂ ਦਾ ਮੈਂ ਐਮਐਲਏ ਬਣਿਆ ਤੇ ਮੈਨੂੰ ਤੇ ਚਾਅ ਹੁੰਦਾ ਵੀ ਜਦੋਂ ਬਾਬਾ ਜੀ ਦਾ ਵਿਆਹ ਹੁੰਦਾ ਤੇ ਹਰ ਆਪ ਜਿਸ ਤਰ੍ਹਾਂ ਤਿਆਰੀਆਂ ਕਰੀਦੀਆਂ ਨੇ, ਜਿੱਥੇ ਕੋਈ ਕਮੀ ਪੇਸ਼ੀ ਆ। ਹੁਣ ਤੁਸੀਂ ਦੇਖਿਆ ਹੋਊਗਾ ਅਫਸਰਾਂ ਦੀ ਟੀਮ ਵੱਖਰੀ ਫਿਰ ਰਹੀ ਹੈ ਜੀ, ਮੈਂ ਅਲੱਗ ਆ। ਜਿੱਥੇ ਜਿੱਥੇ ਕਮੀ ਆ ਉੱਥੇ ਚੈਨਾਂ ਫਿਰ ਫਿੱਟ ਹੋ ਜਾਂਦੀਆਂ ਨੇ ਵੀ ਆ ਜਾਓ ਇੱਥੇ ਵੀ, ਠੀਕ ਹੈ ਨਾ। ਜਿਹੜਾ ਜਿਹੜਾ ਅਫਸਰ ਦੀ ਜਿੱਥੇ ਨਲਾਇਕੀ ਹੋਊਗੀ, ਦੇਖੋ ਸਾਰੇ ਅਫਸਰ ਇੱਕੋ ਜਿਹੇ ਨਹੀਂ ਹੁੰਦੇ, ਪਰ ਕੁਝ ਕੁ ਹੁੰਦੇ ਨੇ ਜਿਨ੍ਹਾਂ ਨੂੰ ਨਹੀਂ ਲੱਗਦਾ, ਫਿਰ ਉਹਦੇ ਵਾਸਤੇ ਸਰਕਾਰ ਸਖਤ ਆ, ਠੀਕ ਹੈ ਜੀ, ਉਹਨਾਂ ਨੇ ਆਪਣਾ ਐਕਸ਼ਨ ਲੈਣਾ ਹੈ। ਇਹ ਤਾਂ ਲੋਕ ਦੱਸਣਗੇ, ਮੈਂ ਤੇ ਆਪਣੀ ਡਿਊਟੀ ਕਰ ਰਿਹਾ, ਮੇਰਾ ਬਟਾਲਾ ਪਰਿਵਾਰ ਆ, ਠੀਕ ਹੈ ਜੀ।